ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। 60 ਸਾਲ ਦੀ ਕੁਲਜੀਤ ਇੱਕ ਸਧਾਰਨ ਤੇ ਸ਼ਾਂਤ ਸੁਭਾਅ ਵਾਲੀ ਔਰਤ ਸੀ। ਜ਼ਿੰਦਗੀ ਦਾ ਅੱਧਾ ਹਿੱਸਾ ਪਰਿਵਾਰ ਦੀ ਦੇਖਭਾਲ ਕਰਦੇ ਲੰਘ ਗਿਆ, ਪਰ ਅੱਜ ਇਹ ਉਹੀ ਘਰ ਸੀ ਜਿੱਥੇ ਉਸ ਦੀ ਆਵਾਜ਼ ਕੋਈ ਨਹੀਂ ਸੁਣਨਾ ਚਾਹੁੰਦਾ ਸੀ। ਘਰ ਵਿੱਚ ਰੀਤ ਦਾ ਜਨਮਦਿਨ ਸੀ। ਮਹਿਮਾਨਾਂ ਦੀ ਭੀੜ, ਸਜਾਵਟ, ਹਾਸੀ-ਮਜ਼ਾਕ ਸੀ। ਪਰ ਉਸ ਸ਼ੋਰ ਵਿੱਚ ਵੀ ਕੁਲਜੀਤ ਨੂੰ ਸਿਰਫ਼ ਆਪਣੀ ਜ਼ਿੰਮੇਵਾਰੀ ਯਾਦ ਸੀ। 10 ਲੋਕਾਂ ਦਾ ਖਾਣਾ ਤਿਆਰ ਕਰਨਾ। ਉਹ ਰਸੋਈ ਵਿੱਚ ਸਵੇਰ ਤੋਂ ਲੱਗੀ ਹੋਈ ਸੀ, ਪਰ ਉਮਰ ਨੇ ਸਾਥ ਨਹੀਂ ਦਿੱਤਾ ਤੇ ਜਿਵੇਂ ਹੀ ਖਾਣਾ ਖਾਣ ਲਈ ਤਿਆਰ ਕੀਤਾ ਗਿਆ ਤਾਂ ਇੱਕ ਛੋਟੀ ਜਿਹੀ ਗਲਤੀ ਹੋ ਗਈ। ਤੇ ਫਿਰ ਰੀਤ ਦੀ ਤਿੱਖੀ ਆਵਾਜ਼, "ਇਹ ਕੀ ਕਰ ਦਿੱਤਾ ਤੁਸੀਂ? ਇੱਕ ਕੰਮ ਵੀ ਤੁਹਾਡੇ ਤੋਂ ਢੰਗ ਨਾਲ ਨਹੀਂ ਹੁੰਦਾ? ਸਾਰਾ ਦਿਨ ਘਰ ਵਿੱਚ ਬੈਠ ਕੇ ਕਰਦੀ ਕੀ ਐਂ ਤੂੰ? ਮੇਰਾ ਪੂਰਾ ਬਰਥਡੇ ਬਰਬਾਦ ਕਰ ਦਿੱਤਾ ਤੂੰ, ਬੇਅਕਲ ਬੁੱਢੀ! ਸਾਰਾ ਮੂਡ ਖ਼ਰਾਬ ਕਰ ਦਿੱਤਾ।" ਸਾਰੇ ਮਹਿਮਾਨਾਂ ਦੇ ਸਾਹਮਣੇ ਰੀਤ ਨੇ ਕੁਲਜੀਤ ਨੂੰ ਖਰੀਆਂ-ਖੋਟੀਆਂ ਸੁਣਾਈਆਂ। ਸਭ ਦੀਆਂ ਨਜ਼ਰਾਂ ਕੁਲਜੀਤ 'ਤੇ ਸੀ ਤੇ ਕੁਲਜੀਤ ਉੱਥੇ ਖੜ੍ਹੀ ਬਰਫ਼ ਵਾਂਗ ਜੰਮ ਗਈ। ਉਹ ਕੰਬਦੀਆਂ ਹੋਈਆਂ ਅੱਖਾਂ ਨਾਲ ਆਪਣੇ ਬੇਟੇ ਰਾਜਵੀਰ ਵੱਲ ਦੇਖਣ ਲੱਗੀ। ਸ਼ਾਇਦ ਉਹ ਕੁਝ ਕਹੇਗਾ, ਉਸ ਦਾ ਸਾਥ ਦੇਵੇਗਾ। ਪਰ ਰਾਜਵੀਰ ਨੇ ਗੁੱਸੇ ਵਿੱਚ ਕਿਹਾ, "ਮੰਮੀ, ਤੁਸੀਂ ਇਹ ਕੀ ਕਰ ਦਿੱਤਾ? ਅੱਜ ਤਾਂ ਰੀਤ ਦਾ ਸਪੈਸ਼ਲ ਦਿਨ ਸੀ ਤੇ ਤੁਸੀਂ ਸਭ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਵਾ ਦਿੱਤੀ। ਜੇ ਨਹੀਂ ਕੰਮ ਹੁੰਦਾ ਤਾਂ ਪਹਿਲਾਂ ਦੱਸ ਦਿੰਦੇ।" ਕੁਲਜੀਤ ਦਾ ਦਿਲ ਜਿਵੇਂ ਕਿਸੇ ਨੇ ਮੁੱਠੀ ਵਿੱਚ ਫੜ ਕੇ ਦਬਾ ਦਿੱਤਾ ਹੋਵੇ। ਆਪਣੀ ਹੀ ਔਲਾਦ ਆਪਣੇ ਹੀ ਮਹਿਮਾਨਾਂ ਦੇ ਸਾਹਮਣੇ ਉਸ ਨੂੰ ਹੀ ਉੱਚੀ ਆਵਾਜ਼ ਵਿੱਚ ਬੋਲ ਰਹੇ ਸੀ। ਇਸ ਦੇ ਵਿੱਚ ਹੀ ਇੱਕ ਹੋਰ ਹਾਦਸਾ ਹੋ ਗਿਆ। ਕੁਲਜੀਤ ਦੇ ਹੱਥ ਵਿੱਚੋਂ ਉਹ ਪਲੇਟ, ਜਿਸ ਵਿੱਚ ਉਸਨੇ ਚਾਟ ਸਜਾ ਕੇ ਰੱਖੀ ਸੀ, ਗਲਤੀ ਨਾਲ ਰੀਤ ਦੀ ਡਰੈਸ 'ਤੇ ਡਿੱਗ ਗਈ ਤੇ ਹੁਣ ਰੀਤ ਸਾਰੀ ਮਰਿਆਦਾ ਭੁੱਲ ਗਈ। "ਬੱਸ ਕਰੋ ਮੰਮੀ ਜੀ, ਉਮਰ ਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਕੁਝ ਵੀ ਕਰੋਗੇ। ਜਿੱਥੇ ਕਿੱਥੇ ਦੇਖੋ ਗੰਦਗੀ ਫੈਲਾ ਦਿੱਤੀ। ਪਲੀਜ਼ ਮੈਥੋਂ ਦੂਰ ਹੋ ਜਾਓ।" ਕੁਲਜੀਤ ਕੁਝ ਨਹੀਂ ਬੋਲੀ, ਚੁੱਪਚਾਪ ਸਿਰ ਝੁਕਾ ਕੇ ਪਲੇਟ ਚੁੱਕੀ ਤੇ ਰਸੋਈ ਵਿੱਚ ਰੱਖ ਆਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ ਵਿੱਚ ਪਹੁੰਚ ਕੇ ਦਰਵਾਜ਼ਾ ਬੰਦ ਕੀਤਾ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਹ ਉਦੋਂ ਤੱਕ ਰੋਂਦੀ ਰਹੀ ਜਦੋਂ ਤੱਕ ਉਸ ਦੇ ਹੰਝੂ ਵੀ ਥੱਕ ਨਹੀਂ ਗਏ। ਉਹ ਆਪਣੇ ਕਮਰੇ ਵਿੱਚ ਬੈਠੀ ਤਾਂ ਉਸ ਨੂੰ ਯਾਦ ਆਉਣ ਲੱਗੇ ਉਹ ਦਿਨ, ਜਦੋਂ ਪੁੱਤ ਦੇ ਵਿਆਹ ਦੀ ਖ਼ਬਰ ਸੁਣ ਕੇ ਉਹਨਾਂ ਦਾ ਦਿਲ ਖੁਸ਼ੀ ਨਾਲ ਨੱਚਣ ਲੱਗ ਗਿਆ ਸੀ। ਅਤੀਤ ਦੇ ਪੰਨੇ ਉਸ ਦੀਆਂ ਅੱਖਾਂ ਦੇ ਸਾਹਮਣੇ ਫ਼ਿਲਮ ਦੀ ਤਰ੍ਹਾਂ ਘੁੰਮਣ ਲੱਗੇ। ਕੁਲਜੀਤ ਹਮੇਸ਼ਾ ਹੀ ਘਰ ਦੇ ਕੰਮਾਂ ਨੂੰ ਬੇਹੱਦ ਪਸੰਦ ਕਰਨ ਵਾਲੀ ਔਰਤ ਸੀ। ਉਸ ਦੇ ਪਤੀ ਜਸਵੰਤ ਸਿੰਘ ਇੱਕ ਸਫਲ ਵਪਾਰੀ ਸੀ। ਜਸਵੰਤ ਸਿੰਘ ਨੇ ਕਦੇ ਵੀ ਕੁਲਜੀਤ ਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਨਾ ਹੀ ਘਰ ਵਿੱਚ ਤੇ ਨਾ ਹੀ ਆਪਣੇ ਬੇਟੇ ਰਾਜਵੀਰ ਦੀ ਪੜ੍ਹਾਈ ਵਿੱਚ।
ਮਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਵਸੀਅਤ ਤਿਆਰ ਕੀਤੀ ਸੀ, ਜਿਸ ਵਿੱਚ ਘਰ ਰਾਜਵੀਰ ਦੇ ਨਾਮ 'ਤੇ ਸੀ ਤੇ ਕੁਲਜੀਤ ਦੇ ਲਈ ਇੱਕ ਚਿੱਠੀ, ਜਿਸ ਵਿੱਚ ਉਹਨਾਂ ਨੇ ਢੇਰ ਸਾਰਾ ਪਿਆਰ ਤੇ ਅਸ਼ੀਰਵਾਦ ਭਰਿਆ ਸੀ। ਜਸਵੰਤ ਸਿੰਘ ਦੇ ਜਾਣ ਤੋਂ ਬਾਅਦ ਵੀ ਕੁਲਜੀਤ ਨੇ ਜ਼ਿੰਦਗੀ ਨੂੰ ਸ਼ਿਕਾਇਤਾਂ ਦੀ ਥਾਂ ਪਿਆਰ ਨਾਲ ਬਤੀਤ ਕੀਤਾ। ਘਰ ਵਿੱਚ ਛੋਟੇ-ਵੱਡੇ ਕੰਮ, ਖਾਣਾ ਬਣਾਉਣਾ, ਸਭ ਕੁਝ ਜੋ ਉਹਨਾਂ ਨੂੰ ਦਿਲ ਤੋਂ ਪਸੰਦ ਸੀ। ਜਦੋਂ ਰਾਜਵੀਰ ਨੂੰ ਨੌਕਰੀ ਮਿਲੀ, ਤਾਂ ਕੁਲਜੀਤ ਉਸਦੇ ਲਈ ਹਰ ਰੋਜ਼ ਸਵੇਰੇ ਨਾਸ਼ਤਾ ਬਣਾਉਂਦੀ, ਟਿਫਨ ਪੈਕ ਕਰਦੀ ਤੇ ਖੁਸ਼ੀ-ਖੁਸ਼ੀ ਆਪਣੇ ਦਿਨ ਦੀ ਸ਼ੁਰੂਆਤ ਕਰਦੀ। ਇਸੇ ਦੌਰਾਨ ਇੱਕ ਦਿਨ ਰਾਜਵੀਰ ਨੇ ਦੱਸਿਆ ਕਿ ਉਹ ਆਪਣੀ ਕੰਪਨੀ ਵਿੱਚ ਨਾਲ ਕੰਮ ਕਰਨ ਵਾਲੀ ਰੀਤ ਨੂੰ ਪਸੰਦ ਕਰਦਾ ਹੈ। ਕੁਲਜੀਤ ਦੇ ਚਿਹਰੇ 'ਤੇ ਖੁਸ਼ੀਆਂ ਦੀ ਚਮਕ ਆ ਗਈ। ਉਸ ਨੇ ਬਿਨਾਂ ਕਿਸੇ ਸਵਾਲ ਦੇ ਵਿਆਹ ਦੇ ਲਈ ਹਾਂ ਕਰ ਦਿੱਤੀ। ਰੀਤ ਵਿਆਹ ਤੋਂ ਬਾਅਦ ਘਰ ਆਈ। ਉਹ ਆਤਮ-ਨਿਰਭਰ, ਮਾਡਰਨ ਤੇ ਖੁੱਲ੍ਹੇ ਵਿਚਾਰਾਂ ਵਾਲੀ ਲੜਕੀ ਸੀ। ਸ਼ੁਰੂਆਤ ਵਿੱਚ ਘਰ ਦਾ ਮਾਹੌਲ ਵਧੀਆ ਸੀ। ਕੁਲਜੀਤ ਰੀਤ ਨਾਲ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਕਰਦੀ। ਉਹ ਰੀਤ ਦੇ ਲਈ ਵੀ ਉਸੇ ਪਿਆਰ ਨਾਲ ਨਾਸ਼ਤਾ ਬਣਾਉਂਦੀ, ਜਿਵੇਂ ਆਪਣੇ ਬੇਟੇ ਰਾਜਵੀਰ ਲਈ ਬਣਾਉਂਦੀ ਸੀ। ਪਰ ਕੁਝ ਮਹੀਨਿਆਂ ਬਾਅਦ ਹੀ ਨੇਹਾ ਦੇ ਵਿਵਹਾਰ ਵਿੱਚ ਬਦਲਾਅ ਆਉਣ ਲੱਗਿਆ। ਉਹ ਕੁਲਜੀਤ ਦੇ ਪਿਆਰ ਨੂੰ ਇੰਟਰਫੇਅਰ ਤੇ ਉਸਦੀ ਦੇਖਭਾਲ ਨੂੰ ਮਜਬੂਰੀ ਸਮਝਣ ਲੱਗੀ। ਉਸਨੂੰ ਲੱਗਦਾ ਸੀ ਕਿ ਕੁਲਜੀਤ ਦੇ ਕੋਲ ਹੁਣ ਕੁਝ ਨਹੀਂ ਹੈ, ਘਰ ਤਾਂ ਰਾਜਵੀਰ ਦੇ ਨਾਮ ਹੋ ਚੁੱਕਿਆ, ਹੁਣ ਤਾਂ ਬਸ ਉਹ ਨੂੰਹਾਂ-ਪੁੱਤਾਂ ਨੂੰ ਖੁਸ਼ ਰੱਖ ਕੇ ਹੀ ਇਸ ਘਰ ਵਿੱਚ ਆਪਣੀ ਜਗ੍ਹਾ ਬਣਾ ਕੇ ਰੱਖਣਾ ਚਾਹੁੰਦੀ ਹੈ। ਪਰ ਉਸਨੂੰ ਕੀ ਪਤਾ ਸੀ ਕਿ ਇਹ ਸਭ ਇੱਕ ਮਾਂ ਦੇ ਦਿਲ ਤੋਂ ਨਿਕਲਿਆ ਸੱਚਾ ਪਿਆਰ ਸੀ। ਹੌਲੀ-ਹੌਲੀ ਰੀਤ ਗੱਲ-ਗੱਲ 'ਤੇ ਆਦੇਸ਼ ਦੇਣ ਲੱਗੀ। ਜਿਵੇਂ ਹੀ ਆਫ਼ਿਸ ਤੋਂ ਆਉਂਦੀ, ਦਰਵਾਜ਼ੇ ਤੋਂ ਹੀ ਆਵਾਜ਼ ਲਗਾਉਂਦੀ, "ਮੰਮੀ ਜੀ, ਜਲਦੀ ਨਾਲ ਕੌਫੀ ਬਣਾ ਦਿਓ, ਅੱਜ ਮੇਰਾ ਸਿਰ ਬਹੁਤ ਦਰਦ ਕਰ ਰਿਹਾ।" ਤੇ ਸਵੇਰੇ ਜੇ ਨਾਸ਼ਤੇ ਵਿੱਚ ਉਸਦੇ ਪਸੰਦ ਦਾ ਕੁਝ ਨਾ ਮਿਲਦਾ ਤਾਂ ਉਸਦੀਆਂ ਸ਼ਿਕਾਇਤਾਂ ਸ਼ੁਰੂ, "ਫਿਰ ਤੋਂ ਆਲੂ ਦੇ ਪਰੌਂਠੇ? ਮੰਮੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੈਂ ਇੰਨਾ ਤਲਿਆ ਨਹੀਂ ਖਾ ਸਕਦੀ। ਮੇਰੇ ਲਈ ਕੁਝ ਅਲੱਗ ਬਣਾਇਆ।" ਕੁਲਜੀਤ ਚੁੱਪਚਾਪ ਬਿਨਾਂ ਕੋਈ ਜਵਾਬ ਦਿੱਤੇ ਕੰਮ ਕਰੀ ਜਾਂਦੀ ਤੇ ਉਧਰ ਰਾਜਵੀਰ ਵੀ ਹੁਣ ਹੌਲੀ-ਹੌਲੀ ਮਾਂ ਤੋਂ ਦੂਰ ਹੋਣ ਲੱਗਿਆ ਸੀ। ਰੀਤ ਦੀਆਂ ਗਲਤੀਆਂ, ਉਸਦੀ ਉੱਚੀ ਆਵਾਜ਼ ਰਾਜਵੀਰ ਨੂੰ ਕੁਝ ਵੀ ਗਲਤ ਨਹੀਂ ਲੱਗਦਾ ਸੀ। ਕੁਲਜੀਤ ਦਾ ਮਨ ਹੁਣ ਬਹੁਤ ਕੁਝ ਸਮਝਣ ਲੱਗਿਆ ਸੀ ਕਿ ਉਹਨਾਂ ਦਾ ਪਿਆਰ, ਉਹਨਾਂ ਦੀ ਸੇਵਾ ਮਜਬੂਰੀ ਸਮਝੀ ਜਾਣ ਲੱਗੀ ਹੈ। ਪਰ ਉਹ ਜਾਵੇ ਵੀ ਤਾਂ ਕਿੱਥੇ ਜਾਵੇ? ਇੱਕ ਹੀ ਬੇਟਾ ਸੀ ਤੇ ਪਤੀ ਇਸ ਦੁਨੀਆ ਵਿੱਚ ਨਹੀਂ ਸੀ। ਸਮਾਂ ਇਸੇ ਤਰ੍ਹਾਂ ਬੀਤ ਰਿਹਾ ਸੀ, ਜਦੋਂ ਇੱਕ ਦਿਨ ਰੀਤ ਦਾ ਜਨਮਦਿਨ ਆਇਆ। ਉਸਨੇ ਆਪਣੇ ਆਫ਼ਿਸ ਦੇ ਸਾਰੇ ਦੋਸਤ ਤੇ ਬੌਸ ਨੂੰ ਆਪਣੇ ਜਨਮਦਿਨ ਦੀ ਛੋਟੀ ਜਿਹੀ ਪਾਰਟੀ ਵਿੱਚ ਬੁਲਾਇਆ। ਸਵੇਰੇ ਆਫ਼ਿਸ ਜਾਣ ਤੋਂ ਪਹਿਲਾਂ ਬਿਨਾਂ ਪੁੱਛੇ ਆਦੇਸ਼ ਦੇ ਦਿੱਤਾ, "ਮੰਮੀ ਜੀ, ਅੱਜ 10 ਤੋਂ 15 ਲੋਕ ਆਉਣਗੇ। ਸਮੋਸੇ, ਟਿੱਕੀ ਚਾਟ, ਪਾਸਤਾ, ਕਸਟਰਡ ਤੇ ਰਾਜਮਾਂਹ ਚਾਵਲ ਬਣਾ ਦੇਣਾ। ਇੰਨਾ ਤਾਂ ਤੁਸੀਂ ਕਰ ਹੀ ਸਕਦੇ ਹੋ। ਦਿਨ ਭਰ ਸੌਂਦੇ-ਸੌਂਦੇ ਕਮਰ ਵਿੱਚ ਦਰਦ ਹੋਣ ਲੱਗ ਜਾਵੇਗਾ।" ਕੁਲਜੀਤ ਨੂੰ ਰੀਤ ਦੀ ਇਹ ਗੱਲ ਬਹੁਤ ਬੁਰੀ ਲੱਗੀ। ਉਸਨੂੰ ਲੱਗਦਾ ਸੀ ਕਿ ਘਰ ਦੇ ਕੰਮਾਂ ਵਿੱਚ ਕੋਈ ਮਿਹਨਤ ਨਹੀਂ ਲੱਗਦੀ। ਪਰ ਉਹ ਘਰ ਵਿੱਚ ਸ਼ਾਂਤੀ ਚਾਹੁੰਦੀ ਸੀ, ਇਸ ਲਈ ਕੁਝ ਨਾ ਬੋਲੀ। ਪਰ ਉਸਨੂੰ ਡਰ ਸੀ, ਛੋਟੀ ਜਿਹੀ ਗਲਤੀ ਵੀ ਰੀਤ ਰਾਈ ਦਾ ਪਹਾੜ ਬਣਾ ਦੇਵੇਗੀ। ਪੂਰਾ ਦਿਨ ਖੜ੍ਹੇ-ਖੜ੍ਹੇ ਉਸਨੇ ਸਭ ਕੁਝ ਤਿਆਰ ਕੀਤਾ। ਪੈਰ ਦੁਖਣ ਲੱਗੇ, ਪਰ ਚਿਹਰੇ 'ਤੇ ਕੋਈ ਸ਼ਿਕਨ ਨਹੀਂ ਲਿਆਂਦੀ। ਸ਼ਾਮ ਨੂੰ ਮਹਿਮਾਨ ਆਏ। ਰੀਤ ਸਾਰਿਆਂ ਦੇ ਨਾਲ ਗੱਲਾਂ ਮਾਰਨ ਲੱਗ ਗਈ। ਇੱਕ ਵਾਰ ਰਸੋਈ ਵਿੱਚ ਜਾ ਕੇ ਤੱਕ ਨਹੀਂ ਦੇਖਿਆ, ਮੇਰੀ ਸੱਸ ਨੂੰ ਮੇਰੀ ਮਦਦ ਦੀ ਜ਼ਰੂਰਤ ਹੈ ਜਾਂ ਨਹੀਂ। ਕੁਲਜੀਤ ਹੀ ਭੱਜ-ਦੌੜ ਕਰਕੇ ਸਭ ਕੋਲ cold drink, coffee, snacks serve ਕਰ ਰਹੀ ਸੀ। ਇਸੇ ਹਫੜਾ-ਦਫੜੀ ਵਿੱਚ ਉਸਦੇ ਹੱਥ ਵਿੱਚੋਂ ਚਾਟ ਦੀ ਪਲੇਟ ਨੀਚੇ ਡਿੱਗ ਗਈ। ਬੱਸ ਫਿਰ ਕੀ ਸੀ, ਰੀਤ ਨੇ ਸਭ ਦੇ ਸਾਹਮਣੇ ਉਹਨਾਂ ਨੂੰ ਉੱਚਾ-ਨੀਵਾਂ ਬੋਲ ਕੇ ਬੇਇੱਜ਼ਤ ਕਰ ਦਿੱਤਾ। ਇਹ ਵੀ ਭੁੱਲ ਗਈ ਕਿ ਸਾਹਮਣੇ ਖੜ੍ਹੀ ਔਰਤ ਸਿਰਫ਼ ਉਸਦੀ ਸੱਸ ਨਹੀਂ, ਬਲਕਿ ਉਸ ਤੋਂ ਉਮਰ ਵਿੱਚ ਵੀ ਵੱਡੀ ਹੈ। ਰੀਤ ਦੇ ਦੋਸਤਾਂ ਨੂੰ ਉਸਦਾ ਵਿਵਹਾਰ ਚੰਗਾ ਨਹੀਂ ਲੱਗਿਆ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਅਪਮਾਨਿਤ ਹੋ ਕੇ ਕੁਲਜੀਤ ਜੀ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਰੋਂਦੀ ਰਹੀ। ਰਾਤ ਤੱਕ ਉਹਨਾਂ ਦਾ ਸਿਰ ਦਰਦ ਨਾਲ ਫਟਣ ਲੱਗਿਆ। ਅੱਧੀ ਰਾਤ ਤੋਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਨੀਂਦ ਆਈ। ਥਕਾਨ ਤੇ ਦਰਦ ਦੇ ਵਿੱਚ ਉਹ ਇੰਨੀ ਗਹਿਰੀ ਨੀਂਦ ਵਿੱਚ ਚਲੀ ਗਈ ਕਿ ਸਵੇਰ ਕਦੋਂ ਹੋ ਗਈ, ਉਹਨਾਂ ਨੂੰ ਪਤਾ ਹੀ ਨਾ ਲੱਗਾ। ਅਚਾਨਕ ਉਸਦੀ ਨੀਂਦ ਰੀਤ ਦੀ ਚੀਕ ਨਾਲ ਖੁੱਲ੍ਹੀ। ਉਹ ਗੁੱਸੇ ਵਿੱਚ ਰਾਜਵੀਰ ਨੂੰ ਕਹਿ ਰਹੀ ਸੀ, "ਦੇਖ ਰਹੇ ਹੋ ਰਾਜਵੀਰ, ਮੰਮੀ ਨੂੰ ਜ਼ਰਾ ਕੁ ਕੁਝ ਬੋਲ ਕੀ ਦਿੱਤਾ ਤੇ ਇਹ ਦੇਖੋ ਅੱਜ ਟਿਫ਼ਨ ਬਣਾਉਣ ਲਈ ਵੀ ਨਹੀਂ ਉੱਠੇ। ਨਾ ਨਾਸ਼ਤਾ ਦਿੱਤਾ, ਨਾ ਲੰਚ ਬਣਾਇਆ। ਕਮਰੇ ਵਿੱਚ ਮਹਾਰਾਣੀ ਦੀ ਤਰ੍ਹਾਂ ਆਰਾਮ ਨਾਲ ਪਈ ਐ। ਸਾਨੂੰ ਭੁੱਖੇ ਪੇਟ ਆਫ਼ਿਸ ਜਾਣਾ ਪਵੇਗਾ।" ਕੁਲਜੀਤ ਹੜਬੜਾ ਕੇ ਉੱਠੀ ਤੇ ਜਲਦਬਾਜ਼ੀ ਵਿੱਚ ਉਹ ਬਾਹਰ ਆਈ। ਘਬਰਾਈ ਹੋਈ ਆਵਾਜ਼ ਵਿੱਚ ਬੋਲੀ, "ਬੇਟਾ, ਰਾਤ ਸਿਰ ਬਹੁਤ ਦਰਦ ਕਰ ਰਿਹਾ ਸੀ। ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ ਤੇ ਸਵੇਰੇ ਮੈਨੂੰ ਬਿਲਕੁਲ ਵੀ ਅਹਿਸਾਸ ਨਹੀਂ ਹੋਇਆ, ਇਸ ਲਈ ਦੇਰ ਹੋ ਗਈ। ਮੈਂ ਹੁਣੇ ਤੁਰੰਤ ਨਾਸ਼ਤਾ ਬਣਾ ਦਿੰਦੀ ਹਾਂ।" ਰੀਤ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਬੋਲੀ, "ਨਾਟਕ ਬੰਦ ਕਰ ਮੰਮੀ ਜੀ, ਮੈਂ ਸਭ ਸਮਝਦੀ ਹਾਂ। ਰਾਤ ਮੈਂ ਦੋ ਗੱਲਾਂ ਕੀ ਬੋਲ ਦਿੱਤੀਆਂ, ਉਸਦਾ ਹੀ ਡਰਾਮਾ ਦਿਖਾ ਰਹੇ ਹੋ ਤੁਸੀਂ।" ਅੱਜ ਉਸਦੇ ਸ਼ਬਦ ਤੀਰ ਦੀ ਤਰ੍ਹਾਂ ਲੱਗੇ। "ਖੁਦ ਤਾਂ ਘਰੇ ਸਾਰਾ ਦਿਨ ਪਈ ਰਹਿੰਦੀ ਐਂ, ਅਸੀਂ ਜਾ ਕੇ ਆਫ਼ਿਸ ਵਿੱਚ ਪਿਸਦੇ ਹਾਂ। ਤੁਹਾਨੂੰ ਕੀ? ਪਈ ਰਹਿੰਦੀ ਐਂ ਸਾਰਾ ਦਿਨ ਘਰੇ ਆਰਾਮ ਨਾਲ। ਬਾਹਰ ਜਾ ਕੇ ਚਾਰ ਪੈਸੇ ਕਮਾਉਂਦੀ ਤਾਂ ਪਤਾ ਲੱਗਦਾ।" ਇਹ ਸੁਣ ਕੁਲਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਾਜਵੀਰ ਨੇ ਵੀ ਬਿਨਾਂ ਸੋਚੇ ਕਹਿ ਦਿੱਤਾ, "ਮੰਮੀ, ਬੱਸ ਕਰ ਇਹ ਡਰਾਮਾ, ਲੇਟ ਹੋ ਰਹੇ ਆਂ ਅਸੀਂ। ਨਾਸ਼ਤਾ ਨਹੀਂ ਬਣਿਆ ਤਾਂ ਠੀਕ ਐ, ਲੰਚ ਬਣਾ ਕੇ ਆਫ਼ਿਸ ਵਿੱਚ ਫੜਾ ਆਉਣਾ।" ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ, ਬੱਸ ਸਿਰ ਝੁਕਾ ਕੇ ਹਾਂ ਕਰ ਦਿੱਤੀ। ਰਾਜਵੀਰ ਤੇ ਰੀਤ ਆਫ਼ਿਸ ਚਲੇ ਗਏ। ਕੁਲਜੀਤ ਭਾਰੀ ਮਨ ਨਾਲ ਰਸੋਈ ਵਿੱਚ ਨਾਸ਼ਤਾ ਬਣਾਉਣ ਲੱਗੀ। ਲਗਭਗ ਇੱਕ ਘੰਟੇ ਬਾਅਦ ਟਿਫ਼ਨ ਤਿਆਰ ਹੋਇਆ ਤੇ ਉਹ ਰੀਤ ਦੇ ਆਫ਼ਿਸ ਪਹੁੰਚ ਗਈ। ਰੀਤ ਉਸ ਸਮੇਂ ਬਾਹਰ ਰਿਸੈਪਸ਼ਨ 'ਤੇ ਆਪਣੇ ਨਾਲ ਕੰਮ ਕਰਨ ਵਾਲੀ ਸੁਮਨ ਨਾਲ ਗੱਲਾਂ ਕਰ ਰਹੀ ਸੀ। ਕੁਲਜੀਤ ਦੀਵਾਰ ਦੀ ਆੜ ਵਿੱਚ ਖੜ੍ਹੀ ਹੋ ਗਈ। ਰੀਤ ਨੇ ਉਸਨੂੰ ਦੇਖਿਆ ਨਹੀਂ। ਸੁਮਨ ਨੇ ਹੌਲੀ ਜਿਹੀ ਕਿਹਾ, "ਰੀਤ, ਤੂੰ ਕੱਲ੍ਹ ਆਪਣੀ ਸੱਸ ਨਾਲ ਬਿਲਕੁਲ ਵੀ ਠੀਕ ਵਿਵਹਾਰ ਨਹੀਂ ਕੀਤਾ। ਇਸ ਤਰ੍ਹਾਂ ਕੌਣ ਗੁੱਸਾ ਕਰਦਾ? ਜੇਕਰ ਮੈਂ ਆਪਣੀ ਸੱਸ ਨੂੰ ਇਸ ਤਰ੍ਹਾਂ ਬੋਲ ਵੀ ਦੇਵਾਂ ਤਾਂ ਉਹ ਮੈਨੂੰ ਘਰੋਂ ਕੱਢ ਦੇਵੇ।" ਰੀਤ ਨੇ ਹੱਸ ਕੇ ਕਿਹਾ, "ਤੂੰ ਬਹੁਤ ਸਿੱਧੀ ਐਂ। ਹਰ ਕੋਈ ਤੇਰਾ ਫ਼ਾਇਦਾ ਉਠਾ ਲਵੇਗਾ। ਮੈਂ ਤੇਰੇ ਵਾਂਗ ਨਹੀਂ ਹਾਂ ਤੇ ਮੇਰੀ ਸੱਸ ਦੀ ਤਾਂ ਮਜਬੂਰੀ ਐ, ਜੋ ਵੀ ਪ੍ਰਾਪਰਟੀ ਹੈ ਸਾਰੀ ਰਾਜਵੀਰ ਦੇ ਨਾਮ ਐ। ਉਹ ਜਾਣਦੀ ਐ ਕਿ ਸਾਡਾ ਕਹਿਣਾ ਮੰਨਣਾ ਉਹਨਾਂ ਦੀ ਭਲਾਈ ਐ। ਜ਼ਿਆਦਾ ਨਾਟਕ ਕਰੂਗੀ ਤਾਂ ਇੱਕ ਮਿੰਟ ਵਿੱਚ ਘਰੋਂ ਬਾਹਰ ਕੱਢ ਦੇਵਾਂਗੀ। ਫਿਲਹਾਲ ਮੈਨੂੰ ਆਰਾਮ ਮਿਲਦਾ। ਸਵੇਰੇ ਉਹ ਬੁੱਢੀ ਨਾਸ਼ਤਾ, ਟਿਫ਼ਨ ਸਭ ਕੁਝ ਕਰਦੀ ਐ। ਅੱਜ ਵੀ ਦੇਖਣਾ ਭੱਜੀ-ਭੱਜੀ ਆਵੇਗੀ ਟਿਫ਼ਨ ਲੈ ਕੇ। ਇਸ ਕਰਕੇ ਉਸਨੂੰ ਘਰ ਵਿੱਚ ਰੱਖਿਆ।" ਸੁਮਨ ਨੇ ਕਿਹਾ, "ਵਾਹ, ਤੇਰੇ ਤਾਂ ਮਜ਼ੇ ਐ। ਏਦਾਂ ਨੌਕਰਾਣੀ ਵਰਗੀ ਸੱਸ ਪਰਮਾਤਮਾ ਸਭ ਨੂੰ ਦੇਵੇ।" ਦੋਨੇ ਇੱਕ ਦੂਜੀ ਨਾਲ ਹੱਥ ਮਿਲਾ ਕੇ ਹੱਸਣ ਲੱਗੀਆਂ। ਪਰ ਇਹਨਾਂ ਗੱਲਾਂ ਨੇ ਦੀਵਾਰ ਦੇ ਪਿੱਛੇ ਖੜ੍ਹੀ ਕੁਲਜੀਤ ਦੀ ਦੁਨੀਆ ਹਿਲਾ ਦਿੱਤੀ। ਉਸਦੇ ਹੱਥ-ਪੈਰ ਕੰਬਣ ਲੱਗੇ। ਜੋ ਕੁਝ ਉਹ ਆਪਣੇ ਪੁੱਤ ਤੇ ਨੂੰਹ ਦੇ ਪ੍ਰੇਮ ਵਿੱਚ ਕਰ ਰਹੀ ਸੀ ਤੇ ਰੀਤ ਉਸਨੂੰ ਉਸਦੀ ਮਜਬੂਰੀ ਸਮਝ ਰਹੀ ਸੀ। ਉਹ ਟਿਫ਼ਨ ਦੇਣ ਆਈ ਸੀ, ਪਰ ਬਿਨਾਂ ਟਿਫ਼ਨ ਦਿੱਤੇ ਹੀ ਵਾਪਸ ਆ ਗਈ। ਘਰੇ ਆ ਕੇ ਉਹ 2 ਘੰਟੇ ਚੁੱਪਚਾਪ ਬੈਠੀ ਰਹੀ। ਉਹ ਆਪਣੇ ਆਪ ਨੂੰ ਪੁੱਛਦੀ ਰਹੀ, ਕੀ ਮੇਰੇ ਜੀਵਨ ਵਿੱਚ ਹੁਣ ਇਹੀ ਸਭ ਕੁਝ ਰਹਿ ਗਿਆ? ਕੀ ਮੇਰਾ ਪ੍ਰੇਮ, ਮੇਰੀ ਸੇਵਾ ਸਿਰਫ਼ ਮਜਬੂਰੀ ਸਮਝੀ ਜਾਂਦੀ ਹੈ? ਤਾਂ ਇੰਨੇ ਨੂੰ ਅਚਾਨਕ ਉਹਨਾਂ ਨੂੰ ਆਪਣੇ ਪਤੀ ਦੀ ਆਖ਼ਰੀ ਚਿੱਠੀ ਯਾਦ ਆਈ, ਜੋ ਵਸੀਅਤ ਦੇ ਨਾਲ ਰੱਖੀ ਸੀ। ਉਹ ਅਲਮਾਰੀ ਵਿੱਚੋਂ ਚਿੱਠੀ ਕੱਢ ਕੇ ਉਸਨੂੰ ਪੜ੍ਹਨ ਲੱਗੀ। "ਪਿਆਰੀ ਕੁਲਜੀਤ, ਘਰ ਮੈਂ ਆਪਣੇ ਬੇਟੇ ਦੇ ਨਾਮ ਕਰ ਰਿਹਾ ਹਾਂ, ਪਰ ਭਵਿੱਖ ਵਿੱਚ ਤੈਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੋਵੇ ਤਾਂ ਇਸ ਚਿੱਠੀ ਦੇ ਨੀਚੇ ਲਿਖੇ ਨੰਬਰ 'ਤੇ ਫ਼ੋਨ ਕਰ ਦੇਣਾ। ਮੈਂ ਰਹਾਂ ਜਾਂ ਨਾ ਰਹਾਂ, ਇਹ ਨੰਬਰ ਤੇਰੀ ਹਰ ਮੁਸ਼ਕਲ ਦਾ ਹੱਲ ਕਰੇਗਾ।
ਅੱਜ ਤੱਕ ਉਹਨਾਂ ਨੂੰ ਉਸ ਨੰਬਰ 'ਤੇ ਫ਼ੋਨ ਕਰਨ ਦੀ ਜ਼ਰੂਰਤ ਨਹੀਂ ਪਈ ਸੀ, ਪਰ ਅੱਜ ਇਹ ਸਿਰਫ਼ ਸਮੱਸਿਆ ਨਹੀਂ ਸੀ, ਇਹ ਉਹਨਾਂ ਦੇ ਆਤਮ-ਸਨਮਾਨ ਦਾ ਸਵਾਲ ਬਣ ਗਿਆ ਸੀ। ਉਹਨਾਂ ਨੇ ਕੰਬਦੇ ਹੋਏ ਹੱਥਾਂ ਨਾਲ ਉਹ ਨੰਬਰ ਡਾਇਲ ਕੀਤਾ। ਸਾਹਮਣੇ ਤੋਂ ਆਵਾਜ਼ ਆਈ, "ਹੈਲੋ, ਕੌਣ ਬੋਲ ਰਹੇ ਆ?" ਕੁਲਜੀਤ ਬੋਲੀ, "ਮੈਂ ਜਸਵੰਤ ਸਿੰਘ ਗਰੇਵਾਲ ਦੀ ਪਤਨੀ ਕੁਲਜੀਤ ਗਰੇਵਾਲ।" ਸਾਹਮਣੇ ਤੋਂ ਇੱਕ ਗਰਮਜੋਸ਼ੀ ਭਰੀ ਆਵਾਜ਼ ਆਈ, "ਅੱਛਾ, ਕੁਲਜੀਤ ਜੀ, ਮੈਂ ਸਮਝ ਗਿਆ। ਤੁਸੀਂ ਸ਼ਾਇਦ ਮੈਨੂੰ ਨਹੀਂ ਪਹਿਚਾਣਿਆ। ਮੈਂ ਜਸਵੰਤ ਸਿੰਘ ਦਾ ਦੋਸਤ ਬਲਵਿੰਦਰ ਸਿੰਘ ਸੰਧੂ ਹਾਂ, ਪੇਸ਼ੇ ਤੋਂ ਵਕੀਲ। ਜਸਵੰਤ ਸਿੰਘ ਨੇ ਜਾਣ ਤੋਂ ਪਹਿਲਾਂ ਕਿਹਾ ਸੀ ਕਿ ਜੇਕਰ ਮੇਰੀ ਪਤਨੀ ਤੁਹਾਨੂੰ ਫ਼ੋਨ ਕਰੇ ਤਾਂ ਸਮਝਣਾ ਉਹਨਾਂ ਨੂੰ ਤੁਹਾਡੇ ਸਹਾਰੇ ਦੀ ਜ਼ਰੂਰਤ ਹੈ। ਤੁਸੀਂ ਮੇਰੇ ਆਫ਼ਿਸ ਆ ਜਾਓ।" ਬਲਵਿੰਦਰ ਸਿੰਘ ਨੇ ਆਪਣਾ ਪਤਾ ਦੱਸਿਆ। ਕੁਲਜੀਤ ਨੇ ਡਾਇਰੀ ਵਿੱਚ ਨੋਟ ਕੀਤਾ ਤੇ ਇੱਕ ਆਟੋ ਰੋਕਿਆ ਤੇ ਆਪਣੇ ਆਉਣ ਵਾਲੇ ਫ਼ੈਸਲੇ ਦੇ ਵੱਲ ਵਧ ਗਈ। ਤੇ ਇੱਧਰ ਆਫ਼ਿਸ ਦੇ ਵਿੱਚ ਰੀਤ ਅੰਦਰ ਹੀ ਅੰਦਰ ਜਲ ਰਹੀ ਸੀ। ਉਸਨੇ ਸਵੇਰੇ ਆਪਣੀ ਸਹੇਲੀ ਨੂੰ ਬੜੇ ਹੰਕਾਰ ਨਾਲ ਕਿਹਾ ਸੀ, "ਮੇਰੀ ਸੱਸ ਦੀ ਮਜਬੂਰੀ ਐ, ਉਹ ਇੱਕ ਝਟਕੇ ਵਿੱਚ ਟਿਫ਼ਨ ਲੈ ਕੇ ਜ਼ਰੂਰ ਆਵੇਗੀ। ਮੈਂ ਉਹਨਾਂ ਨੂੰ ਕੁਝ ਵੀ ਬੋਲ ਦੇਵਾਂ, ਉਹਨਾਂ ਨੂੰ ਮੰਨਣਾ ਹੀ ਪਵੇਗਾ। ਆਖ਼ਰ ਮਜਬੂਰੀ ਜੋ ਹੈ ਉਹਨਾਂ ਦੀ।" ਪਰ ਜਦੋਂ ਦੁਪਹਿਰ ਤੱਕ ਕੁਲਜੀਤ ਟਿਫ਼ਨ ਲੈ ਕੇ ਨਾ ਪਹੁੰਚੀ ਤਾਂ ਰੀਤ ਦੀ ਹਾਲਤ ਦੇਖਣ ਦੇ ਲਾਇਕ ਸੀ। ਉਸਦੇ ਨਾਲ ਕੰਮ ਕਰਨ ਵਾਲੇ ਲੋਕ ਆਉਂਦੇ-ਜਾਂਦੇ ਉਸਦੇ ਵੱਲ ਦੇਖ ਰਹੇ ਸੀ। "ਕੀ ਹੋਇਆ ਰੀਤ? ਤੂੰ ਤਾਂ ਕਹਿ ਰਹੀ ਸੀ ਆਂਟੀ ਜੀ ਇੱਕ ਮਿੰਟ ਵਿੱਚ ਭੱਜੇ ਆਉਣਗੇ। ਉਹ ਹਜੇ ਤੱਕ ਤਾਂ ਨਹੀਂ ਦਿਖੇ ਕਿਤੇ? ਛੁੱਟੀ ਵਿੱਚ ਇੱਕ ਘੰਟਾ ਬਚਿਆ, ਕਿੱਥੇ ਆ ਤੇਰੀ ਮਜਬੂਰ ਸੱਸ?" ਰੀਤ ਦੀ ਤਾਂ ਜਿਵੇਂ ਬੇਇੱਜ਼ਤੀ ਹੋ ਰਹੀ ਸੀ। ਅਪਮਾਨ ਨਾਲ ਉਸਦਾ ਚਿਹਰਾ ਲਾਲ ਹੋ ਗਿਆ ਸੀ। ਉਹ ਖ਼ੂਨ ਦੀ ਘੁੱਟ ਪੀ ਕੇ ਰਹਿ ਗਈ। ਅੱਜ ਘਰੇ ਪਹੁੰਚ ਕੇ ਉਸਦਾ ਗੁੱਸਾ ਸਿੱਧਾ ਕੁਲਜੀਤ 'ਤੇ ਉਤਰਨ ਵਾਲਾ ਸੀ। ਤੇ ਉੱਧਰ ਕੁਲਜੀਤ ਵਕੀਲ ਬਲਵਿੰਦਰ ਸਿੰਘ ਸੰਧੂ ਦੇ ਆਫ਼ਿਸ ਪਹੁੰਚ ਗਈ। ਲਗਭਗ 60 ਸਾਲ ਦੀ ਉਮਰ ਵਿੱਚ ਬਲਵਿੰਦਰ ਸਿੰਘ ਸੰਧੂ ਸ਼ਾਂਤ ਤੇ ਸੁਲਝੇ ਹੋਏ ਇਨਸਾਨ ਸੀ। ਕੁਲਜੀਤ ਉਸਨੂੰ ਨਹੀਂ ਪਹਿਚਾਣਦੀ ਸੀ, ਪਰ ਜਸਵੰਤ ਸਿੰਘ ਦੇ ਕਿੱਸਿਆਂ ਵਿੱਚ ਬਲਵਿੰਦਰ ਸਿੰਘ ਦਾ ਨਾਮ ਅਕਸਰ ਹੀ ਸੁਣਿਆ ਸੀ। ਕੁਲਜੀਤ ਨੂੰ ਦੇਖਦੇ ਹੀ ਬਲਵਿੰਦਰ ਸਿੰਘ ਤੁਰੰਤ ਖੜ੍ਹਾ ਹੋਇਆ, "ਆਓ ਭਾਬੀ ਜੀ, ਬੈਠੋ।" ਕੁਲਜੀਤ ਨੇ ਆਪਣਾ ਬੈਗ ਰੱਖਿਆ ਤੇ ਹੌਲੀ ਆਵਾਜ਼ ਵਿੱਚ ਬੋਲੀ, "ਭਾਈ ਸਾਹਬ, ਮੈਂ ਜਸਵੰਤ ਸਿੰਘ ਗਰੇਵਾਲ ਦੀ ਚਿੱਠੀ ਪੜ੍ਹੀ। ਉਸ ਵਿੱਚ ਲਿਖਿਆ ਸੀ ਕਿ ਜਦੋਂ ਕਦੇ ਸਖ਼ਤ ਜ਼ਰੂਰਤ ਪਵੇ ਤਾਂ ਤੁਹਾਨੂੰ ਫ਼ੋਨ ਕਰਾਂ। ਇਸ ਲਈ ਅੱਜ ਇੱਥੇ ਆਈ ਹਾਂ।" ਬਲਵਿੰਦਰ ਸਿੰਘ ਨੇ ਕਿਹਾ, "ਮੈਂ ਸਮਝਦਾ ਹਾਂ ਭਾਬੀ ਜੀ, ਜ਼ਿੰਦਗੀ ਹਮੇਸ਼ਾ ਇੱਕ ਵਾਂਗ ਨਹੀਂ ਚੱਲਦੀ।" ਜਸਵੰਤ ਸਿੰਘ ਵੀ ਇਹ ਗੱਲ ਜਾਣਦਾ ਸੀ। ਅੱਜ ਪੁੱਤ ਸਾਡੇ ਨਾਲ ਵਧੀਆ ਚੰਗੇ ਤਰੀਕੇ ਨਾਲ ਪੇਸ਼ ਆਉਂਦਾ, ਕੱਲ੍ਹ ਕਿਵੇਂ ਦਾ ਹੋਵੇਗਾ ਕੌਣ ਜਾਣਦਾ।
ਇਸ ਲਈ ਉਹਨਾਂ ਨੇ ਤੁਹਾਡੇ ਲਈ ਸਾਰੇ ਇੰਤਜ਼ਾਮ ਪਹਿਲਾਂ ਹੀ ਕਰ ਦਿੱਤੇ ਸੀ।" ਇਹ ਕਹਿੰਦੇ ਹੋਏ ਉਹਨਾਂ ਨੇ ਇੱਕ ਮੋਟੀ ਫਾਈਲ ਚੁੱਕੀ, ਕੁਝ ਪੰਨੇ ਪਲਟੇ ਤੇ ਇੱਕ ਜਗ੍ਹਾ ਰੁਕ ਕੇ ਬੋਲੇ। "ਜਸਵੰਤ ਸਿੰਘ ਨੇ ਤੁਹਾਡੇ ਨਾਮ ਇੱਕ ਪੁਸ਼ਤੈਨੀ ਕੋਠੀ ਕੀਤੀ ਐ।" ਕੁਲਜੀਤ ਕੌਰ ਚੌਂਕ ਗਈ। "ਕੋਠੀ?" ਬਲਵਿੰਦਰ ਸਿੰਘ ਨੇ ਅੱਗੇ ਦੱਸਿਆ, "ਇਹ ਕੋਠੀ ਪਿੰਡ ਵਿੱਚ ਐ, ਪਟਿਆਲੇ ਤੋਂ ਲਗਭਗ 40 ਕਿਲੋਮੀਟਰ ਦੂਰ। ਸ਼ਾਇਦ ਤੁਹਾਨੂੰ ਇਸ ਬਾਰੇ ਪਤਾ ਨਾ ਹੋਵੇ, ਪਰ ਇਹ ਪੂਰੀ ਤਰ੍ਹਾਂ ਤੁਹਾਡੇ ਨਾਮ 'ਤੇ ਦਰਜ ਐ।" ਕੁਲਜੀਤ ਨੇ ਹੈਰਾਨੀ ਨਾਲ ਕਿਹਾ, "ਹਾਂ, ਸਾਡਾ ਪਿੰਡ ਤਾਂ ਹੈ 40 ਕਿਲੋਮੀਟਰ ਦੂਰ, ਪਰ ਮੈਂ ਕਦੇ ਵੀ ਉੱਥੇ ਨਹੀਂ ਗਈ। ਜਸਵੰਤ ਵੀ ਨਹੀਂ ਜਾਂਦੇ ਸੀ?" ਬਲਵਿੰਦਰ ਸਿੰਘ ਮੁਸਕਰਾਇਆ, "ਬਿਲਕੁਲ, ਉਹ ਬਿਜ਼ਨਸ ਦੇ ਵਿੱਚ ਇੰਨੇ ਵਿਅਸਤ ਸੀ ਕਿ ਸਮਾਂ ਹੀ ਨਹੀਂ ਮਿਲਿਆ, ਪਰ ਆਪਣੀ ਸੰਪਤੀ ਦੀ ਪੂਰੀ ਜਾਣਕਾਰੀ ਰੱਖਦੇ ਸੀ। ਇਸ ਲਈ ਉਹਨਾਂ ਨੇ ਤੁਹਾਨੂੰ ਸੁਰੱਖਿਅਤ ਰੱਖਣ ਦੇ ਲਈ ਉਹ ਕੋਠੀ ਤੁਹਾਡੇ ਨਾਮ ਕਰ ਦਿੱਤੀ।" ਇਸ ਤੋਂ ਬਾਅਦ ਬਲਵਿੰਦਰ ਸਿੰਘ ਨੇ ਇੱਕ ਹੋਰ ਕਾਗਜ਼ ਕੱਢਿਆ। "ਇਹ ਦੇਖੋ ਭਾਬੀ ਜੀ, 1 ਕਰੋੜ ਰੁਪਏ ਦੀ ਐਫ.ਡੀ।" ਇਹ ਸੁਣ ਕੁਲਜੀਤ ਦੇ ਸਾਹ ਰੁਕ ਗਏ। ਬਲਵਿੰਦਰ ਸਿੰਘ ਬੋਲਿਆ, "ਜਸਵੰਤ ਸਿੰਘ ਨੇ ਇਹ ਐਫ.ਡੀ. ਆਪਣੀ ਮੌਤ ਤੋਂ 6 ਮਹੀਨੇ ਪਹਿਲਾਂ ਤੁਹਾਡੇ ਲਈ ਰੱਖੀ ਸੀ। ਹੁਣ ਤੱਕ ਤਾਂ ਇਸ ਉੱਪਰ ਬਹੁਤ ਚੰਗਾ ਵਿਆਜ ਵੀ ਜਮ੍ਹਾਂ ਹੋ ਚੁੱਕਿਆ ਹੋਵੇਗਾ।" ਕੁਲਜੀਤ ਦੇ ਬੁੱਲ੍ਹ ਕੰਬ ਗਏ। ਅੱਖਾਂ ਵਿੱਚ ਚਮਕ ਤੇ ਨਮੀ ਦੋਨੇ ਤੈਰ ਆਏ। "1 ਕਰੋੜ ਦੀ ਐਫ.ਡੀ.?" ਉਹ ਮਨ ਵਿੱਚ ਬੋਲੀ। ਫਿਰ ਬਲਵਿੰਦਰ ਸਿੰਘ ਅੱਗੇ ਪੰਨੇ ਪਲਟਦਾ ਹੋਇਆ ਬੋਲਿਆ, "ਇਹ ਦੇਖੋ, ਇੱਕ ਪਲਾਟ ਜੋ ਉਹਨਾਂ ਨੇ 5 ਸਾਲ ਪਹਿਲਾਂ ਤੁਹਾਡੇ ਨਾਮ 'ਤੇ ਖਰੀਦਿਆ ਸੀ। ਇਸ ਦਾ ਵੀ ਬਹੁਤ ਚੰਗਾ ਪੈਸਾ ਤੁਹਾਨੂੰ ਬਣ ਜਾਵੇਗਾ।" ਕੁਲਜੀਤ ਹੈਰਾਨ ਸੀ। ਥੋੜ੍ਹੀ ਦੇਰ ਚੁੱਪ ਰਹੀ, ਫਿਰ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿਣ ਲੱਗੇ। "ਭਾਈ ਸਾਹਬ, ਮੈਂ ਤਾਂ ਇਹੀ ਸਮਝਦੀ ਰਹੀ, ਉਹ ਘਰ ਹੀ ਸਾਡੀ ਕਮਾਈ ਸੀ ਤੇ ਉਹ ਵੀ ਪੁੱਤ ਨੂੰ ਦੇ ਦਿੱਤਾ। ਮੈਨੂੰ ਲੱਗਿਆ ਮੇਰੇ ਕੋਲ ਕੁਝ ਵੀ ਨਹੀਂ ਰਿਹਾ, ਮੈਂ ਬੱਸ ਨੂੰਹ ਪੁੱਤ 'ਤੇ ਨਿਰਭਰ ਹਾਂ। ਪਰ ਜਸਵੰਤ ਸਿੰਘ ਜੀ ਨੇ ਤਾਂ ਮੇਰੇ ਲਈ ਇੰਨਾ ਕੁਝ ਕਰਕੇ ਰੱਖਿਆ ਸੀ।" ਬਲਵਿੰਦਰ ਸਿੰਘ ਨੇ ਨਰਮੀ ਨਾਲ ਕਿਹਾ, "ਭਾਬੀ ਜੀ, ਜਸਵੰਤ ਸਿੰਘ ਵਰਗਾ ਦੋਸਤ ਘੱਟ ਹੀ ਮਿਲਦਾ। ਉਸ ਨੇ ਮੇਰਾ ਕਰਤੱਵ ਤੈਅ ਕਰ ਦਿੱਤਾ ਸੀ। ਹੁਣ ਇਹ ਫਾਈਲ ਤੁਹਾਡੀ ਅਮਾਨਤ ਐ। ਇਸ ਤੋਂ ਬਾਅਦ ਮੇਰਾ ਕੰਮ ਸਮਾਪਤ।" ਉਹਨਾਂ ਨੇ ਪਿੰਡ ਦੇ ਸਰਪੰਚ ਦਾ ਨੰਬਰ ਦਿੱਤਾ ਤੇ ਫਾਈਲ ਦੇ ਕੇ ਕੁਲਜੀਤ ਨੂੰ ਵਿਦਾ ਕਰ ਦਿੱਤਾ। ਘਰ ਵਾਪਸ ਆਉਂਦੇ ਸਮੇਂ ਕੁਲਜੀਤ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਸੀ। ਹੁਣ ਉਹਨਾਂ ਦੇ ਕੋਲ ਆਪਣੇ ਨਾਮ ਦੀ ਪੁਸ਼ਤੈਨੀ ਕੋਠੀ, 1 ਕਰੋੜ ਦੀ ਐਫ.ਡੀ., ਮਿਊਚੁਅਲ ਫੰਡ ਤੇ ਉਹਨਾਂ ਦੇ ਉੱਪਰ ਬਹੁਤ ਗਹਿਰਾ ਵਿਆਜ, ਸਭ ਕੁਝ ਸੀ। ਨਾ ਉਹਨਾਂ ਨੂੰ ਪੈਸਿਆਂ ਦੀ ਕਮੀ ਸੀ, ਨਾ ਰਹਿਣ ਦੀ ਤੇ ਨਾ ਹੀ ਹੁਣ ਕਿਸੇ 'ਤੇ ਨਿਰਭਰ ਰਹਿਣ ਦੀ ਜ਼ਰੂਰਤ। ਉਹਨਾਂ ਨੇ ਤੁਰੰਤ ਬ੍ਰੋਕਰੇਜ ਏਜੰਟ ਨੂੰ ਫ਼ੋਨ ਕੀਤਾ। ਰਿਟਰਨ ਦੀ ਡੇਟ ਮਿਲੀ ਤਾਂ ਪਤਾ ਲੱਗਿਆ ਕਿ ਰਕਮ ਇੰਨੀ ਸੀ, ਉਹਨਾਂ ਦੀ ਪੂਰੀ ਜ਼ਿੰਦਗੀ ਵਿਆਜ ਦੇ ਪੈਸਿਆਂ ਨਾਲ ਹੀ ਸਾਰੀਆਂ ਸੁਵਿਧਾ ਨਾਲ ਗੁਜ਼ਰ ਸਕਦੀ ਸੀ।
ਇਹ ਸਾਰਾ ਕੰਮ ਨਿਬੇੜ ਕੇ ਘਰ ਵਾਪਸ ਆਉਂਦੇ-ਆਉਂਦੇ ਕੁਲਜੀਤ ਨੂੰ ਸ਼ਾਮ ਹੋ ਗਈ। ਜਦੋਂ ਉਹ ਘਰ ਪਹੁੰਚੀ ਤਾਂ ਰੀਤ ਤੇ ਰਾਜਵੀਰ ਉਸ ਤੋਂ ਪਹਿਲਾਂ ਹੀ ਘਰ ਆ ਚੁੱਕੇ ਸੀ। ਜਿਵੇਂ ਹੀ ਉਹਨਾਂ ਨੇ ਘਰ ਦੇ ਅੰਦਰ ਪੈਰ ਰੱਖਿਆ ਤਾਂ ਰੀਤ ਤਿੱਖੀ ਆਵਾਜ਼ ਵਿੱਚ ਬੋਲੀ, "ਆ ਗਈ ਘੁੰਮ ਕੇ?" ਕੁਲਜੀਤ ਨੇ ਨਜ਼ਰਾਂ ਚੁੱਕ ਕੇ ਰੀਤ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਸੀ। ਫਿਰ ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ। ਸਵੇਰ ਦਾ ਨਾਸ਼ਤਾ ਨਹੀਂ, ਟਿਫਨ ਨਹੀਂ ਤੇ ਹੁਣ ਜਦੋਂ ਅਸੀਂ ਆਫ਼ਿਸ ਤੋਂ ਥੱਕ ਕੇ ਵਾਪਸ ਆਏ ਆਂ ਤਾਂ ਇਹ ਮਹਾਰਾਣੀ ਘੁੰਮ ਫਿਰ ਕੇ ਆ ਰਹੀ ਐ। ਜੇ ਸਾਰਾ ਕੁਝ ਅਸੀਂ ਹੀ ਕਰਨਾ ਤਾਂ ਤੁਹਾਡੇ ਰਹਿਣ ਦਾ ਕੀ ਫਾਇਦਾ? ਅੱਜ ਪਹਿਲੀ ਵਾਰ ਕੁਲਜੀਤ ਦੀ ਆਵਾਜ਼ ਤੇਜ਼ ਹੋਈ। ਤਾਂ ਤੁਸੀਂ ਦੋਨੇ ਅਪਾਹਿਜ ਹੋ ਜੋ ਖੁਦ ਆਪਣਾ ਕੰਮ ਨਹੀਂ ਕਰ ਸਕਦੇ? ਕੀ ਮੈਂ ਤੁਹਾਡੀ ਨੌਕਰਾਣੀ ਆਂ ਜਾਂ ਕੇਅਰਟੇਕਰ, ਜੋ ਹਰ ਸਮੇਂ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਦੀ ਰਹਾਂ? ਕੁਲਜੀਤ ਦੇ ਮੂੰਹੋਂ ਇਹ ਸਭ ਕੁਝ ਸੁਣ ਰੀਤ ਕੁਝ ਪਲ ਦੇ ਲਈ ਹੈਰਾਨ ਰਹਿ ਗਈ। ਫਿਰ ਖੁਦ ਨੂੰ ਸੰਭਾਲ ਕੇ ਬੋਲੀ, "ਹੁਣ ਤਾਂ ਜਵਾਬ ਵੀ ਦੇਣ ਲੱਗੀ ਏਂ ਤੂੰ? ਯਾਦ ਰੱਖ, ਇਸ ਘਰ ਵਿੱਚ ਸਿਰਫ਼ ਤੁਸੀਂ ਸਾਡੇ ਰਹਿਮ 'ਤੇ ਹੋ। ਅਸੀਂ ਚਾਹੀਏ ਤਾਂ ਤੁਹਾਨੂੰ ਹੁਣੇ ਇਸ ਘਰ ਵਿੱਚੋਂ ਕੱਢ ਦੇਵਾਂਗੇ।" ਕੁਲਜੀਤ ਹੁਣ ਚੁੱਪ ਨਹੀਂ ਰਹੀ। ਉਸ ਨੇ ਰਾਜਵੀਰ ਦੇ ਵੱਲ ਦੇਖਿਆ ਤੇ ਗੁੱਸੇ ਵਿੱਚ ਬੋਲੀ, "ਤੇਰੀਆਂ ਅੱਖਾਂ ਦੇ ਸਾਹਮਣੇ ਤੇਰੀ ਪਤਨੀ ਤੇਰੀ ਮਾਂ ਦੀ ਬੇਇੱਜ਼ਤੀ ਕਰ ਰਹੀ ਐ ਤੇ ਤੂੰ ਇੱਥੇ ਪੱਥਰ ਦੀ ਮੂਰਤ ਬਣ ਕੇ ਖੜ੍ਹਾ ਏਂ। ਤੇਰੇ ਅੰਦਰ ਦੇ ਸ਼ਰਮ, ਸੰਸਕਾਰ ਸਭ ਕੁਝ ਖ਼ਤਮ ਹੋ ਗਏ?" ਰੀਤ ਹੁਣ ਵਿੱਚ ਹੀ ਬੋਲਣ ਲੱਗੀ, "ਜ਼ਬਰਦਸਤੀ ਦਾ ਇਮੋਸ਼ਨਲ ਬਲੈਕਮੇਲ ਨਾ ਕਰੋ। ਇਹ ਮਾਂ ਪੁੱਤ ਵਾਲਾ ਡਰਾਮਾ ਬਹੁਤ ਪੁਰਾਣਾ ਹੋ ਗਿਆ।" ਕੁਲਜੀਤ ਨੇਹਾ ਨੂੰ ਘੂਰ ਕੇ ਬੋਲੀ, "ਜਦੋਂ ਮੈਂ ਆਪਣੇ ਮੁੰਡੇ ਨਾਲ ਗੱਲ ਕਰ ਰਹੀ ਆਂ, ਵਿੱਚ ਆਪਣਾ ਮੂੰਹ ਨਾ ਖੋਲ੍ਹ, ਨਹੀਂ ਤਾਂ ਮੈਂ ਭੁੱਲ ਜਾਵਾਂਗੀ ਕਿ ਤੂੰ ਮੇਰੀ ਨੂੰਹ ਐਂ।" ਇਹ ਸੁਣ ਰੀਤ ਹੈਰਾਨ ਰਹਿ ਗਈ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਅੱਜ ਕੁਲਜੀਤ ਵਿੱਚ ਇੰਨਾ ਪਰਿਵਰਤਨ ਅਚਾਨਕ ਕਿਵੇਂ ਆ ਗਿਆ। ਕੁਲਜੀਤ ਨੇ ਫਿਰ ਰਾਜਵੀਰ ਦੇ ਵੱਲ ਦੇਖਿਆ। "ਕੀ ਕਮੀ ਰਹਿ ਗਈ ਸੀ ਮੇਰੀ ਪਰਵਰਿਸ਼ ਵਿੱਚ, ਮੇਰੇ ਪਿਆਰ ਵਿੱਚ, ਜਿਸ ਦੀ ਵਜ੍ਹਾ ਨਾਲ ਤੂੰ ਮੈਨੂੰ ਆਪਣੀ ਕੇਅਰਟੇਕਰ ਸਮਝਣ ਲੱਗਿਐਂ? ਕੀ ਮੇਰਾ ਕੋਈ ਆਤਮ-ਸਨਮਾਨ ਨਹੀਂ? ਮੈਂ ਨੌਕਰ ਬਣ ਕੇ ਨਹੀਂ ਰਹਾਂਗੀ ਤੁਹਾਡੇ ਘਰ ਵਿੱਚ।" ਉਹ ਰੁਕੀ ਤੇ ਫਿਰ ਬੋਲੀ, "ਕੱਲ੍ਹ ਰਾਤ ਵੀ ਤੁਸੀਂ ਦੋਨਾਂ ਨੇ ਸਾਰਿਆਂ ਦੇ ਸਾਹਮਣੇ ਮੇਰਾ ਅਪਮਾਨ ਕੀਤਾ ਤੇ ਤੂੰ ਮੇਰਾ ਬੇਟਾ ਬੱਸ ਖੜ੍ਹਾ ਦੇਖਦਾ ਰਿਹਾ। ਸ਼ਰਮ ਆਉਂਦੀ ਹੈ ਮੈਨੂੰ ਤੈਨੂੰ ਆਪਣਾ ਬੇਟਾ ਕਹਿੰਦੇ ਹੋਏ।" ਰਾਜਵੀਰ ਦੀਆਂ ਨਜ਼ਰਾਂ ਝੁਕ ਗਈਆਂ, ਪਰ ਰੀਤ ਹਜੇ ਵੀ ਗੁੱਸੇ ਨਾਲ ਲਾਲ ਖੜ੍ਹੀ ਸੀ। ਰਾਜਵੀਰ ਹੌਲੀ ਆਵਾਜ਼ ਵਿੱਚ ਬੋਲਿਆ, "ਮੰਮੀ, ਅਸੀਂ ਸਵੇਰੇ ਵੀ ਭੁੱਖੇ ਪਿਆਸੇ ਆਫ਼ਿਸ ਗਏ ਸੀ। ਰੀਤ ਦਾ ਗੁੱਸੇ ਹੋਣਾ ਲਾਜ਼ਮੀ ਸੀ।" ਕੁਲਜੀਤ ਝੱਟ ਬੋਲੀ, "ਤਾਂ ਕੀ ਫਿਰ ਮੇਰਾ ਅਪਮਾਨ ਸਹੀ ਸੀ? ਅੱਜ ਤੱਕ ਮੈਂ ਸਭ ਕੁਝ ਖੁਸ਼ੀ-ਖੁਸ਼ੀ ਕੀਤਾ, ਪਰ ਬਦਲੇ ਵਿੱਚ ਮੈਨੂੰ ਕੀ ਮਿਲਿਆ? ਤੁਸੀਂ ਲੋਕ ਇਹ ਸੋਚਣ ਲੱਗੇ ਕਿ ਮੈਂ ਤੁਹਾਡੇ 'ਤੇ ਬੋਝ ਹਾਂ? ਤੁਹਾਡੇ ਘਰ ਵਿੱਚ ਰਹਿ ਕੇ ਮੈਂ ਕੋਈ ਅਹਿਸਾਨ ਲੈ ਰਹੀ ਹਾਂ?" ਰੀਤ ਤੁਰੰਤ ਤੜਫ਼ ਕੇ ਬੋਲੀ, "ਘਰ ਭਾਵੇਂ ਪਿਤਾ ਜੀ ਨੇ ਬਣਾਇਆ ਹੋਵੇ ਤੇ ਹੁਣ ਇਹ ਘਰ ਸਾਡੇ ਨਾਮ ਐ ਤੇ ਇਸ ਘਰ ਦੇ ਅਸਲੀ ਮਾਲਕ ਅਸੀਂ ਆਂ। ਬਹੁਤ ਹੋ ਗਈ ਤੁਹਾਡੀ ਬਕਵਾਸ, ਆਪਣਾ ਸਮਾਨ ਚੱਕੋ ਤੇ ਨਿਕਲ ਜਾਓ।" ਕੁਲਜੀਤ ਨੇ ਹਲਕੀ ਤੇ ਕੜਵੀ ਮੁਸਕਾਨ ਦਿੱਤੀ। "ਤੈਨੂੰ ਲੱਗਦਾ ਕਿ ਮੈਂ ਅਪਮਾਨ ਸਹਿ ਕੇ ਬੱਸ ਨੂੰਹ ਪੁੱਤ ਦੇ ਲਾਲਚ ਵਿੱਚ ਇੱਥੇ ਰੁਕਾਂਗੀ? ਕਿਸੇ ਵੀ ਇਨਸਾਨ ਦੇ ਲਈ ਉਸ ਦੀ ਇੱਜ਼ਤ ਤੇ ਆਤਮ-ਸਨਮਾਨ ਸਭ ਤੋਂ ਵੱਡਾ ਹੁੰਦਾ ਹੈ। ਰਾਜਵੀਰ ਬੋਲਿਆ, "ਤੁਸੀਂ ਹੁਣ ਬਹੁਤ ਵੱਡੀਆਂ ਗੱਲਾਂ ਕਰ ਰਹੇ ਹੋ ਮਾਂ। ਜੇਕਰ ਇੱਥੋਂ ਚਲੇ ਗਏ ਤਾਂ ਤੁਹਾਡਾ ਕੀ ਹੋਵੇਗਾ? ਕਿਤੇ ਭੀਖ ਮੰਗਣ ਦੀ ਨੌਬਤ ਆ ਜਾਵੇਗੀ। ਘੱਟੋ-ਘੱਟ ਇੱਥੇ ਤੁਹਾਡੇ ਸਿਰ 'ਤੇ ਛੱਤ ਤਾਂ ਹੈ।" ਕੁਲਜੀਤ ਸ਼ਾਂਤ ਆਵਾਜ਼ ਵਿੱਚ ਬੋਲੀ, "ਮੇਰੇ ਬਾਰੇ ਸੋਚਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਮੇਰੇ ਲਈ ਮੇਰੇ ਪਤੀ ਹੀ ਬਹੁਤ ਸੀ। ਤੁਹਾਨੂੰ ਲੱਗਦਾ ਸੀ ਕਿ ਉਹਨਾਂ ਨੇ ਮੇਰੇ ਲਈ ਕੁਝ ਨਹੀਂ ਛੱਡਿਆ। ਸਿਰਫ਼ ਇੱਕ ਚਿੱਠੀ ਦਿੱਤੀ। ਪਰ ਤੁਸੀਂ ਦੋਨੇ ਭੁੱਲ ਗਏ, ਉਹੀ ਚਿੱਠੀ ਮੇਰਾ ਸਭ ਤੋਂ ਵੱਡਾ ਸਹਾਰਾ ਸੀ। ਮੇਰੇ ਕੋਲ ਰਹਿਣ ਦੇ ਲਈ ਪਿੰਡ ਵਿੱਚ ਇੱਕ ਕੋਠੀ ਹੈ, ਮੇਰੇ ਹੀ ਨਾਮ 'ਤੇ।" ਰਾਜਵੀਰ ਤੇ ਰੀਤ ਜਿਵੇਂ ਪਿਘਲ ਕੇ ਜੰਮ ਗਏ। "ਕੋਠੀ? ਪਾਪਾ ਜੀ ਨੇ ਕਦੇ ਦੱਸਿਆ ਹੀ ਨਹੀਂ।" ਕੁਲਜੀਤ ਨੇ ਕਿਹਾ। "ਸਿਰਫ਼ ਕੋਠੀ ਹੀ ਨਹੀਂ, ਹੋਰ ਵੀ ਬਹੁਤ ਕੁਝ ਹੈ ਜੋ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ। ਤੁਸੀਂ ਸੋਚਦੇ ਸੀ ਮੈਂ ਤੁਹਾਡੇ ਭਰੋਸੇ ਆਂ, ਪਰ ਅੱਜ ਚੰਗੀ ਤਰ੍ਹਾਂ ਜਾਣ ਲਿਆ ਕਿ ਤੁਹਾਡੇ ਸਾਹਮਣੇ ਮੈਂ ਸਿਰਫ਼ ਇੱਕ ਬੋਝ ਹਾਂ। ਤੇ ਹੁਣ ਮੈਂ ਜਾ ਰਹੀ ਆਂ ਤੇ ਮੇਰੇ ਕੋਲ ਆਪਣੇ ਜੀਵਨ ਨੂੰ ਸਨਮਾਨ ਨਾਲ ਜਿਊਣ ਦੇ ਲਈ ਸੰਪਤੀ ਹੈ।" ਇਹ ਸੁਣਦੇ ਹੀ ਰੀਤ ਦਾ ਰੰਗ ਪਲ ਭਰ ਵਿੱਚ ਬਦਲ ਗਿਆ। ਉਹ ਮਿੱਠੀ ਬਣ ਕੇ ਬੋਲੀ, "ਮੰਮੀ ਜੀ, ਤੁਸੀਂ ਤਾਂ ਨਾਰਾਜ਼ ਹੀ ਹੋ ਗਏ। ਮੈਂ ਤਾਂ ਬੱਸ ਗੁੱਸੇ ਵਿੱਚ ਬੋਲ ਗਈ ਸੀ। ਸਵੇਰੇ ਕੁਝ ਖਾਧਾ ਨਹੀਂ ਸੀ ਨਾ, ਇਸ ਲਈ ਗੁੱਸਾ ਚੜ੍ਹ ਗਿਆ ਸੀ।" ਕੁਲਜੀਤ ਨੇ ਉਸਦਾ ਹੱਥ ਝਟਕਦੇ ਹੋਏ ਕਿਹਾ, "ਮੈਨੂੰ ਤੇਰੇ ਬਦਲਦੇ ਹੋਏ ਰੰਗ ਚੰਗੀ ਤਰ੍ਹਾਂ ਸਮਝ ਆਉਂਦੇ ਐ। ਇਹ ਮਠਿਆਸ ਨਹੀਂ, ਮੇਰੀ ਸੰਪਤੀ ਦਾ ਲਾਲਚ ਐ। ਪਰ ਮੈਂ ਹੁਣ ਤੁਹਾਨੂੰ ਪਹਿਚਾਣ ਚੁੱਕੀ ਆਂ।" ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਆਪਣਾ ਸਮਾਨ ਪੈਕ ਕੀਤਾ ਤੇ ਉਸੇ ਵਕਤ ਕੈਬ ਬੁਲਾ ਕੇ ਸਿੱਧਾ ਪਿੰਡ ਆਪਣੀ ਕੋਠੀ ਵਿੱਚ ਚਲੀ ਗਈ। ਕੁਲਜੀਤ ਕੌਰ ਪਹਿਲੀ ਵਾਰ ਉਸ ਕੋਠੀ ਵਿੱਚ ਪਹੁੰਚੀ। ਲੋਕਾਂ ਨੇ ਉਸਦਾ ਸਨਮਾਨ ਨਾਲ ਸਵਾਗਤ ਕੀਤਾ। ਉਹਨਾਂ ਨੇ ਮਜ਼ਦੂਰ ਬੁਲਾ ਕੇ ਪੂਰੀ ਕੋਠੀ ਦੀ ਸਫ਼ਾਈ ਕਰਵਾਈ। ਪਿੰਡ ਦੀਆਂ ਜ਼ਰੂਰਤਮੰਦ ਔਰਤਾਂ ਨੂੰ ਉੱਥੇ ਰਹਿਣ ਦੀ ਜਗ੍ਹਾ ਦਿੱਤੀ ਤੇ ਉਹਨਾਂ ਦੇ ਛੋਟੇ-ਛੋਟੇ ਕੰਮ ਵੀ ਸ਼ੁਰੂ ਕਰਵਾਏ। ਹੁਣ ਉਹਨਾਂ ਦੇ ਕੋਲ ਸਨਮਾਨ, ਸਾਥੀ, ਆਤਮ-ਨਿਰਭਰਤਾ ਤੇ ਸੁਰੱਖਿਅਤ ਭਵਿੱਖ ਸੀ। ਉਹ ਆਪਣੇ ਜੀਵਨ ਦੇ ਆਖ਼ਰੀ ਪੜਾਅ ਨੂੰ ਖੁਸ਼ੀ ਤੇ ਸ਼ਾਂਤੀ ਨਾਲ ਜਿਊਣ ਲੱਗੀ। ਉੱਧਰ ਰੀਤ ਤੇ ਰਾਜਵੀਰ ਦੀ ਜ਼ਿੰਦਗੀ ਵਿੱਚ ਤੂਫ਼ਾਨ ਸ਼ੁਰੂ ਹੋਇਆ। ਜਿੱਥੇ ਉਹ ਪਹਿਲਾਂ ਸਵੇਰੇ ਆਰਾਮ ਨਾਲ ਉੱਠਦੇ ਸੀ, ਹੁਣ ਹੜਬੜਾ ਕੇ ਉੱਠਣਾ ਪੈਂਦਾ ਸੀ। ਰੀਤ ਨੂੰ ਖ਼ੁਦ ਨਾਸ਼ਤਾ ਬਣਾਉਣਾ ਪੈਂਦਾ, ਟਿਫ਼ਨ ਤਿਆਰ ਕਰਨਾ ਪੈਂਦਾ ਤੇ ਇਸ ਸਭ ਤੋਂ ਪਰੇਸ਼ਾਨ ਹੋ ਕੇ ਉਹ ਰਾਜਵੀਰ 'ਤੇ ਗੁੱਸਾ ਕਰਦੀ ਰਹਿੰਦੀ। ਰਾਜਵੀਰ ਨੂੰ ਕਦੇ ਖਾਣਾ ਕੱਚਾ ਮਿਲਦਾ, ਕਦੇ ਜਲਿਆ ਹੋਇਆ। ਦੋਨਾਂ ਦੀ ਲੜਾਈ ਰੋਜ਼ ਵਧਦੀ ਗਈ। ਇੱਕ ਦਿਨ ਰਾਜਵੀਰ ਛੱਤ 'ਤੇ ਬੈਠਾ ਸੀ, ਥੱਕਿਆ ਹੋਇਆ, ਟੁੱਟਿਆ ਹੋਇਆ। ਉਸਨੂੰ ਅਹਿਸਾਸ ਹੋਇਆ, ਮੈਂ ਸੋਚਦਾ ਸੀ ਕਿ ਮੈਂ ਮਾਂ ਨੂੰ ਸਹਾਰਾ ਦੇ ਰਿਹਾਂ, ਪਰ ਅਸਲ ਵਿੱਚ ਤਾਂ ਮਾਂ ਹੀ ਸੀ ਜੋ ਮੇਰਾ ਸਹਾਰਾ ਸੀ। ਆਪਣੇ ਕਮਰੇ ਵਿੱਚ ਪਈ ਰੀਤ ਨੂੰ ਵੀ ਹੌਲੀ-ਹੌਲੀ ਸਮਝ ਆਇਆ। ਮੈਂ ਉਸ ਔਰਤ ਨੂੰ ਗਵਾ ਦਿੱਤਾ ਜੋ ਮੈਨੂੰ ਸੱਚਮੁੱਚ ਮਾਂ ਦੀ ਤਰ੍ਹਾਂ ਪਿਆਰ ਕਰਦੀ ਸੀ ਤੇ ਮੈਂ ਬਦਲੇ ਵਿੱਚ ਉਸ ਨੂੰ ਸਿਰਫ਼ ਅਪਮਾਨ ਦਿੱਤਾ। ਦੋਨੇ ਆਪਣੀ-ਆਪਣੀ ਅੱਗ ਵਿੱਚ ਜਲ ਰਹੇ ਸੀ ਤੇ ਉਧਰ ਕੁਲਜੀਤ ਕੌਰ ਆਤਮ-ਸਨਮਾਨ ਦੇ ਨਾਲ ਆਪਣੇ ਜੀਵਨ ਦੇ ਨਵੇਂ ਅਧਿਆਇ ਨੂੰ ਖੁਸ਼ੀ-ਖੁਸ਼ੀ ਜਿਉਂ ਰਹੀ ਸੀ। ਹਾਂਜੀ ਦੋਸਤੋ, ਕੁਲਜੀਤ ਕੌਰ ਨੇ ਰਾਜਵੀਰ ਤੇ ਰੀਤ ਦੇ ਨਾਲ ਜੋ ਕੀਤਾ, ਸਹੀ ਕੀਤਾ? ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।